ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਮੇਰਾ ਨਾਮ ਸ਼ਹਿਨਾਜ਼ ਆ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼ਹਿਣਾ ਦੀ ਵਿਦਿਆਰਥਣ ਹਾਂ। ਮੈਨੂੰ ਮੇਰੇ ਜਦੋਂ ਨਤੀਜਾ ਆਇਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਬਟ ਮੈਨੂੰ ਥੋੜ੍ਹੀ ਜ਼ਿਆਦਾ ਉਮੀਦ ਸੀ, ਪਰ 5 ਨੰਬਰ ਮੇਰੇ ਪ੍ਰੈਕਟੀਕਲ ਦੇ ਕੱਟ ਜਾਣ ਕਾਰਨ ਮੈਂ ਟੋਪ ਕਰਨ ਕੰਨੀਓ ਰਹਿ ਗਈ, ਬਟ ਮੈਨੂੰ ਪੂਰੀ ਉਮੀਦ ਸੀ ਕਿ ਮੈਂ ਟੋਪ ਕਰਾਂ। ਮੈਂ ਜੁਡੀਸ਼ੀਅਲ ਸਰਵਿਸਿਜ਼ ਜੁਆਇਨ ਕਰਨਾ ਚਾਹੁੰਦੀ ਹਾਂ। ਪਾਪਾ ਵੱਲੋਂ ਤਾਂ ਮੈਨੂੰ ਫੁੱਲ ਸਪੋਰਟ ਮਿਲਦੀ ਰਹੀ ਹੈਗੀ ਅਤੇ ਉਹ ਕਦੇ ਵੀ ਸਾਡੀਆਂ ਖੁਆਇਸ਼ਾਂ ਨੂੰ ਪੂਰਾ ਕਰਨ ਤੋਂ ਪਿੱਛੇ ਨਹੀਂ ਹਟਦੇ ਅਤੇ ਅੱਗੇ ਵੀ ਉਹ ਮੈਨੂੰ ਪੂਰੀ ਸਪੋਰਟ ਕਰਦੇ ਆ ਵੀ ਮੈਂ ਜਿਹੜੀ ਵੀ ਲਾਈਨ 'ਚ ਵੀ ਜਾਣਾ ਚਾਹੁੰਦੀ ਹਾਂ, ਉਹਨਾਂ ਵੱਲੋਂ ਮੈਨੂੰ ਫੁੱਲ ਸਪੋਰਟ ਮਿਲ ਰਹੀ ਆ।
ਕੀ ਲੱਗਦਾ ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਪਾਪਾ ਆਪਦੀ ਮਿਹਨਤ ਨਾਲ ਸਾਰੀ ਤੁਹਾਡੀ ਖੁਆਇਸ਼ ਪੂਰੀ ਕਰ ਰਹੇ, ਤੁਸੀਂ ਵੀ ਉਹ ਨਹੀਂ ਕਰੋਗੇ?
ਹਾਂਜੀ।
ਤੁਸੀਂ ਵੀ ਕਰੋਗੇ?
ਹਾਂਜੀ, ਮੈਨੂੰ ਪੂਰੀ ਉਮੀਦ ਆ ਮੈਂ ਉਹਨਾਂ ਦੀਆਂ ਉਮੀਦਾਂ 'ਤੇ ਖਰੀ ਉਤਰੂੰਗੀ।
ਕੀ ਅੱਗੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਪੜ੍ਹਨਾ ਚਾਹੀਦਾ ਹੈ?
ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਮਾਤਾ ਪਿਤਾ, ਆਪਣੇ ਟੀਚਰਾਂ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਨੇ, ਤਾਂ ਤੁਸੀਂ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰਨਾ ਹੈਗਾ, ਰੱਜ ਕੇ ਪੜ੍ਹਨਾ ਗਾ, ਵਧਣਾ ਫੁੱਲਣਾ ਗਾ।
ਕਿੰਨੀ ਖੁਸ਼ੀ ਹੋਈ ਜਿਵੇਂ ਮਤਲਬ ਕਿ ਇੰਨੇ ਪਰਸੈਂਟ ਲੈ ਕੇ ਹੁਣ ਸਾਰੇ ਤੁਹਾਨੂੰ ਪਿਆਰ ਮਾਨ ਸਨਮਾਨ ਦੇ ਰਹੇ ਨੇ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਕਿੱਥੇ ਕਿੱਥੇ ਮਤਲਬ ਕਿ ਕੀ ਕੀ ਸਿੱਖਣ ਨੂੰ ਮਿਲਿਆ ਅੱਜ?
ਅੱਜ ਸਾਨੂੰ ਜਿੱਦਾਂ ਕਿ SSP sir ਨੇ ਸਨਮਾਨ ਕੀਤਾ, ਉਹਨਾਂ ਦੀ ਲਾਈਫ ਜਰਨੀ ਤੋਂ ਬਹੁਤ ਕੁਝ ਸਿੱਖਣ ਬਾਰੇ ਮਿਲਿਆ। ਹੁਣ ਜਦੋਂ ਕੋਈ ਮਾਨ ਸਨਮਾਨ ਕਰਦਾ, ਉਹ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈਗੀ, ਹੋਰ ਜ਼ਿਆਦਾ ਕਰਨ ਦੀ ਇੱਛਾ ਹੁੰਦੀ ਹੈ।
ਮੇਰਾ ਨਾਮ ਮੱਸਾ ਖਾਨ ਵੀਰੇ। ਘਰ ਦੇ ਵੀਰੇ ਇੱਕ ਮੈਂ ਬਿਲਕੁਲ ਨਾਰਮਲ ਪਰਿਵਾਰ ਚੋਂ ਹਾਂ। ਮੈਂ ਇੱਕ ਮੋਟਰਸਾਈਕਲ ਵਾਲੀ ਰੇਹੜੀ ਚਲਾਉਣਾ ਅਤੇ ਆਪਣੇ ਘਰ ਦਾ ਗੁਜ਼ਾਰਾ ਚਲਾਉਣਾ। ਮੇਰੇ ਤਿੰਨ ਬੱਚੇ ਨੇ ਅਤੇ ਤਿੰਨਾਂ ਨੂੰ ਮੈਂ ਵਧੀਆ ਪੜ੍ਹਾ ਰਿਹਾ, ਬਲਕਿ ਸਰਕਾਰੀ ਸਕੂਲ 'ਚ ਪੜ੍ਹਦੇ ਨੇ। ਬੇਟੀ ਨੇ ਵੀਰੇ ਜਦੋਂ ਰਿਜ਼ਲਟ ਆਇਆ, ਦੂਜੇ ਦਿਨ ਸਾਨੂੰ ਪਤਾ ਲੱਗਿਆ ਵੀ 99% ਨੰਬਰ ਨੇ, ਨਹੀਂ ਤਾਂ 100% ਦੇ ਸੀਗੇ ਜੀ। ਉਹ ਵੀ ਪ੍ਰੈਕਟੀਕਲ 'ਚ ਉਹਦੇ 5 ਨੰਬਰ ਕੱਟੇ ਗਏ ਜੀ। ਬਹੁਤ ਦੁੱਖ ਲੱਗਿਆ ਉਹ ਗੱਲ ਦਾ। ਇਹ ਔਖਾ ਤਾਂ ਚਲੋ ਹੁੰਦਾ ਹੈ ਨਾ, ਪਰ ਫਿਰ ਵੀ ਬੱਚਿਆਂ ਦੀ ਖੁਸ਼ੀ ਵਾਸਤੇ ਅਸੀਂ ਕਦੇ ਵੀ ਪਿੱਛੇ ਨਹੀਂ ਹਟਦੇ ਹੈਗੇ। ਅੱਗੇ ਫਿਰ ਜਿਵੇਂ ਚਾਹਣਗੇ ਉਵੇਂ ਪੜ੍ਹਾਵਾਂਗੇ ਇਹਨਾਂ ਨੂੰ। ਪਿੰਡ ਵੱਲੋਂ ਪੂਰਾ ਸਪੋਰਟ ਹੈ, ਸਕੂਲ ਵੱਲੋਂ ਪੂਰੀ ਫੁੱਲ ਸਪੋਰਟ ਹੈ। ਬਹੁਤ ਜ਼ਿਆਦਾ ਖੁਸ਼ੀ ਹੋਈ ਵੀਰੇ, ਬਹੁਤ ਜਿੰਨੀ ਵੀ ਗੱਲ।
ਅੱਜ ਸਾਰੇ ਕਿਸ ਤਰ੍ਹਾਂ ਮਾਨ ਸਨਮਾਨ ਮਿਲ ਰਿਹਾ ਤੁਹਾਨੂੰ?
ਪਹਿਲਾਂ ਵੀਰੇ DC ਸਾਹਿਬ ਦੇ ਸਾਨੂੰ ਮਾਨ ਸਨਮਾਨ ਦਿੱਤਾ ਗਿਆ, ਬਹੁਤ ਖੁਸ਼ੀ ਹੋਈ।
ਜ਼ਿਲ੍ਹਾ ਬਰਨਾਲਾ ਦੇ ਜਿਹੜੇ 12ਵੀਂ ਜਮਾਤ ਦੇ ਜਿਹੜੇ ਰਿਜ਼ਲਟ ਆਏ ਸੀ, ਉਹਦੇ ਵਿੱਚ ਸਾਡੇ ਟੌਪਰ ਨੇ ਹਰਸੀਰਤ ਕੌਰ, ਸ਼ਹਿਨਾਜ਼, ਮੋਹਿਨੀ ਤੇ ਸੁਖਪ੍ਰੀਤ ਕੌਰ। ਉਹਨਾਂ ਦੀ ਤੇ ਉਹਨਾਂ ਦੀ ਪੇਰੈਂਟਸ ਦਾ ਅਸੀਂ ਫੈਲੀਸਿਟੇਸ਼ਨ ਸਨਮਾਨ ਕਰਾਇਆ ਗਿਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਸਾਡਾ ਇਹ ਮਕਸਦ ਸੀ ਉਹਨਾਂ ਤੋਂ ਸਮਝੀਏ ਕਿ ਇਹ ਕਿਵੇਂ ਸਕਸੀਡ ਕਰਤਾ ਤੇ ਇਹਦੇ ਨਾਲ ਨਾਲ ਇਹ ਬਾਕੀ ਬੱਚੇ ਵਾਸਤੇ ਵੀ ਜ਼ਿਲ੍ਹਾ ਦੇ ਵਿੱਚ ਉਹ ਰੋਲ ਮਾਡਲ ਬਣਨ। ਤੇ ਮੇਰੇ ਲੈਵਲ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਸਾਰੇ ਨੂੰ ਕੰਗ੍ਰੈਚੁਲੇਟ ਕਰਤਾ ਤੇ ਇਹਨਾਂ ਦੀ ਇਹ ਸੀ ਜਿਹੜੀ ਵੀ ਇਹਨਾਂ ਦੀ ਪੈਸ਼ਨ ਹੈ, ਡ੍ਰੀਮ ਹੈ, ਉਹ ਅਚੀਵ ਕਰਨ ਤੇ ਇਹਨਾਂ ਦੀ ਸਾਰੀ ਪ੍ਰਸ਼ਾਸਨ ਲੈਵਲ ਤੇ ਵੀ ਜਦੋਂ ਵੀ ਇਹਨਾਂ ਨੂੰ ਕੋਈ ਲੋੜ ਪੈਂਦੀ, ਅਸੀਂ ਸਾਰੇ ਤਿਆਰ ਨੇ ਕੋਈ ਵੀ ਹੈਲਪ ਕਰਨ ਵਾਸਤੇ। ਇਹ ਸਾਡੇ ਵਾਸਤੇ ਮਾਣ ਦੀ ਗੱਲ ਹੈ ਜੀ, ਛੋਟੇ ਜ਼ਿਲ੍ਹੇ ਹੋਣ ਦੇ ਬਾਵਜੂਦ ਸਾਡੇ ਟੌਪਰਸ ਵਿੱਚੋਂ ਪੰਜ ਚਾਰ ਲੜਕੀਆਂ ਸਾਡੇ ਟੌਪਰਸ ਨੇ। ਇਹ ਸਾਡੇ ਵਾਸਤੇ, DO madam ਵਾਸਤੇ ਤੇ ਸਿੱਖਿਆ ਮਹਿਕਮੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿਲ੍ਹਾ ਬਰਨਾਲੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਵਾਸਤੇ ਵੀ ਇਹ ਮਾਣ ਦੀ ਗੱਲ ਹੈ ਕਿ ਸਾਰੇ ਦੇ ਸਾਰੇ ਕੁੜੀਆਂ ਨੇ ਤੇ ਜਿਵੇਂ ਸਰਕਾਰ ਵੱਲੋਂ ਵੀ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਚਲਾ ਰਹੀ, ਤੇ ਸਾਡਾ ਇਹ ਕੋਸ਼ਿਸ਼ ਰਹੂਗੀ ਅਸੀਂ ਉਹਨਾਂ ਨੂੰ ਰੋਲ ਮਾਡਲ ਬਣਾ ਕੇ ਬਾਕੀ ਬੱਚਿਆਂ ਨੂੰ ਵੀ ਅਸੀਂ ਮੋਟੀਵੇਟ ਕਰੀਏ ਕਿ ਮਿਹਨਤ ਦੇ ਨਾਲ ਫਿਰ ਉਹ ਰਿਜ਼ਲਟ ਵੀ ਮਿਲਦੇ ਤੇ ਸਫਲ ਮਿਲਦੇ।